ਘਿਉਣੇ ਤੋਂ ਮਾਰਨੇ ਤਈ ਨੀ ਮੈਂ ਕੰਮ ਜਾਣਦਾ ਸਾਰੇ, ਮੈਨੂੰ ਵੈਰੀ ਕਹਿੰਦੇ ਨੇ 47 ਦੀ ਮੁਟਿਆਰੇ।
ਸਤਿ ਸ਼੍ਰੀ ਅਕਾਲ ਲੁਧਿਆਣੇ ਵਾਲਿਓ, ਮੈਂ ਤੁਹਾਡਾ ਆਪਣਾ ਅਰਵਿੰਦਰ ਸਿੰਘ ਡੈਗਸ ਇਮੀਗ੍ਰੇਸ਼ਨ ਤੋਂ। ਆਪਣਾ ਆਫਿਸ ਜੋ ਕਿ ਕ੍ਰਿਸ਼ਨਾ ਮੰਦਿਰ ਦੇ ਨੇੜੇ ਟਿਊਸ਼ਨ ਮਾਰਕੀਟ ਦੇ ਵਿੱਚ ਸਥਿਤ ਹੈ, ਉਸ ਦੇ ਕੁਝ ਰਿਜ਼ਲਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜਿਨ੍ਹਾਂ ਦੇ ਵਿੱਚ ਕਿ ਵੀਜ਼ੇ ਆਏ ਨੇ ਕਾਫੀ ਸਾਰੇ। ਇਹਨਾਂ ਦੇ ਵਿੱਚ ਸਟੂਡੈਂਟ ਵੀਜ਼ਾ ਵੀ ਆ, ਵਿਜ਼ਟਰ ਵੀਜ਼ਾ ਵੀ ਆ, ਸਪਾਊਸ ਵੀਜ਼ਾ ਵੀ ਹੈ। ਇਹ ਸਾਰੇ ਕੈਨੇਡਾ ਦੇ ਰਿਜ਼ਲਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਨਾਲ ਦੀ ਨਾਲ ਆ ਬੈਗ ਜਿਹਾ ਵੀ ਭਰਿਆ ਹੋਇਆ ਹੈ, ਇਹਦੇ ਵਿੱਚ ਵੀ ਕਾਫੀ ਸਾਰੇ ਵੀਜ਼ਾ ਹਨ। ਇਸ ਤੋਂ ਇਲਾਵਾ ਦੋਸਤੋ, ਮੈਂ ਇਹਨਾਂ ਬਾਰੇ ਇੱਕ ਸਪੈਸ਼ਲ ਗੱਲ ਕਰਨੀ ਚਾਹਾਂਗਾ, ਜਿਵੇਂ ਕਿ ਇਹ ਜਿਹੜੇ ਵੀਜ਼ਾਸ ਨੇ ਹਨਾ, ਇਹਨਾਂ ਦੇ ਵਿੱਚ ਕਾਫੀ ਸਾਰੇ ਬੱਚਿਆਂ ਦੇ 5-5, 6-6 ਸਾਲ ਦੇ ਗੈਪ ਵੀ ਸਨ ਅਤੇ ਇਸ ਤੋਂ ਇਲਾਵਾ ਕਾਫੀ ਬੱਚਿਆਂ ਦੀਆਂ ਰਿਫਿਊਜ਼ਲ ਵੀ ਸਨ। ਸੋ ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਗੈਪ ਹੈ, ਚਾਹੇ ਤੁਸੀਂ ਪਲੱਸ 2 ਕੀਤੀ ਹੈ, ਚਾਹੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਜਾਂ ਫਿਰ ਤੁਸੀਂ ਇੱਕ, ਦੋ ਜਾਂ ਤਿੰਨ ਵਾਰ ਰਿਫਿਊਜ਼ ਵੀ ਹੋ ਚੁੱਕੇ ਹੋ, ਤਾਂ ਵੀ ਤੁਸੀਂ ਸਾਨੂੰ ਆ ਕੇ ਵਿਜ਼ਿਟ ਕਰ ਸਕਦੇ ਹੋ। ਅਗਰ ਤੁਸੀਂ ਕੈਨੇਡਾ, USA, Europe ਜਾਂ ਫਿਰ ਯੂਕੇ ਦੇ ਵਿੱਚ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਸਟੂਡੈਂਟ ਅਪਲਾਈ ਕਰਨਾ ਚਾਹੁੰਦੇ ਹੋ, ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਲੁਧਿਆਣਾ ਆਫਿਸ ਦੇ ਵਿੱਚ ਕਿਸੇ ਵੀ ਦਿਨ ਆ ਕੇ ਵਿਜ਼ਿਟ ਕਰ ਸਕਦੇ ਹੋ, ਸਾਡੀ ਟੀਮ ਦੇ ਨਾਲ ਕੰਟੈਕਟ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਹਰ ਇੱਕ ਬੁੱਧਵਾਰ ਦੇ ਬੁੱਧਵਾਰ ਮੈਨੂੰ ਸਪੈਸ਼ਲ ਅਪਾਇੰਟਮੈਂਟ ਬੁੱਕ ਕਰਕੇ ਤੁਸੀਂ ਮਿਲ ਸਕਦੇ ਹੋ ਅਤੇ ਹੇਠਾਂ ਦਿੱਤੇ ਨੰਬਰਾਂ ਤੇ ਕਾਲ ਵੀ ਕਰ ਸਕਦੇ ਹੋ।
47 ਦੀ।